ਇਹ ਤਸਵੀਰਾਂ ਬਟਾਲਾ ਤੇ ਜੀਟੀ ਰੋਡ ਤੋਂ ਸਾਹਮਣੇ ਆਈਆਂ ਨੇ, ਜਿੱਥੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇੱਕ ਨਿੱਜੀ ਗੱਡੀ 'ਚ ਆ ਰਹੇ ਪੁਲਿਸ ਮੁਲਾਜ਼ਮ ਦੇ ਵੱਲੋਂ ਗੱਡੀ ਬੇਕਾਬੂ ਹੋ ਕੇ ਪਹਿਲਾਂ ਟਰੈਕਟਰ ਟਰਾਲੀ ਦੇ ਨਾਲ ਟਕਰਾਈ ਅਤੇ ਮੁੜ ਸੜਕ ਦੇ ਵਿਚਕਾਰ ਬਣੇ ਡਿਵਾਈਡਰ ਨਾਲ ਜਾ ਵੱਜੀ। ਜਦ ਹਾਦਸੇ 'ਚ ਟਰੈਕਟਰ ਤੇ ਸਵਾਰ ਨੌਜਵਾਨ ਟਰੈਕਟਰ ਤੋਂ ਥੱਲੇ ਡਿੱਗ ਗਿਆ ਤੇ ਬੁਰੀ ਤਰ੍ਹਾਂ ਜ਼ਖਮੀ ਹੋ ਗਿਆ ਅਤੇ ਦੂਸਰੇ ਪਾਸੇ ਗੱਡੀ 'ਚ ਸਵਾਰ ਕੋਈ ਹੋਰ ਨਹੀਂ ਸਗੋਂ ਨਸ਼ੇ 'ਚ ਧੁੱਤ ਇੱਕ ਪੁਲਿਸ ਮੁਲਾਜ਼ਮ ਦੱਸਿਆ ਜਾ ਰਿਹਾ ਹੈ, ਜਿਸ ਦਾ ਸਰਕਾਰੀ ਅਸਲਾ ਵੀ ਉਹ ਆਪਣੀ ਗੱਡੀ ਦੇ ਵਿੱਚ ਛੱਡ ਕੇ ਇਹ ਹੰਗਾਮਾ ਕਰਨ ਲੱਗਿਆ।
ਮੇਰਾ ਨਾਮ ਹਰਜਿੰਦਰ ਸਿੰਘ ਹੈ ਜੀ। ਅਸੀਂ ਆਉਂਦੇ ਸੀ ਉਧਰੋਂ, ਕੰਮ ਤੇ ਚੱਲੇ, ਮਾਲ ਭਰਨ ਚੱਲੇ ਇੱਥੋਂ।
ਅੱਛਾ।
ਤੇ ਇਹ ਉਧਰੋਂ ਆਇਆ, ਸ਼ਰਾਬ ਪੀਤੀ, ਇਹ ਗੱਡੀ ਲੈ ਕੇ ਸਾਨੂੰ ਸਾਈਡ ਮਾਰਦੇ ਲੱਗਾ ਸੀ ਤੇ ਇਹਨੇ ਐਨ ਕੀਤਾ ਤੇ ਟਰੈਕਟਰ ਫੁੱਟਬਾਲ ਤੇ ਚੜ ਗਿਆ ਤੇ ਅਸੀਂ ਡਿੱਗ ਗਏ।
ਕੌਣ ਸੀ?
ਆ ਪੁਲਿਸ ਵਾਲਾ ਜੇ ਇੱਕ, ਉਹ ਉੱਥੋਂ ਗੱਡੀ ਉਹਦੀ ਲੱਗੀ ਆ ਉਹ ਜੇ।
ਉਹ ਕਰਦੇ ਸੀ ਹੈਗਾ?
ਹਾਂਜੀ, ਉਹ ਗੱਡੀ ਕਾਰ ਤੇ ਜੇ।
ਉਹ ਤੁਸੀਂ ਕਰਦੇ ਸੀ?
ਅਸੀਂ ਤੇ ਜਾਣ ਡੇ ਜਾਂਦੇ ਪਏ ਹਾਂਜੀ।
ਸਿੱਧੇ ਜਾਣ ਦੇ, ਕੋਈ ਗੱਲ।
ਟਰੈਕਟਰ ਤੇ?
ਹਾਂਜੀ, ਟਰੈਕਟਰ ਤੇ ਬੈਠੇ। ਮੈਂ ਇੱਧਰਲੀ ਸਾਈਡ ਬੈਠਾ ਤੇ ਉਹਦੇ ਇੱਧਰ ਨੂੰ ਕੀਤਾ ਤੇ ਫੁੱਟਬਾਲ ਤੇ ਚੜ ਗਈ।
ਨਿਕਲਿਆ ਬਾਹਰ, ਨਿਕਲ ਕੇ ਗੱਲਬਾਤ ਕੀਤੀ ਉਹਨਾਂ ਨਾਲ ਕੋਈ?
ਹਾਂਜੀ, ਉਹ ਤੇ ਬਾਊ ਜੀ ਬੜੇ ਦਬਕੇ ਮਾਰਨ ਡਿਆ।
ਗਲ ਪੈਣ ਡਿਆ।
ਅੱਗੋਂ ਤੁਹਾਨੂੰ ਦਬਕੇ ਮਾਰਦਾ ਪਿਆ?
ਹਾਂਜੀ, ਗਲ ਪੈਣ ਡਿਆ ਜੇ। ਉਹ ਕਹਿੰਦਾ ਮੈਂ ਤੁਹਾਨੂੰ ਠੋਕ ਦੂੰ, ਕੋਈ ਉਹ ਕਰਦੇ ਕੋਈ ਕਰ ਡਿਆ। ਬਾਊ ਜੀ ਵੇਖੋ, ਸਾਰੇ ਬੰਦੇ ਇੱਥੇ ਪਤਾ ਨਹੀਂ ਕਿੰਨੇ ਕੁ ਬੰਦੇ, ਸਾਰਿਆਂ ਨੂੰ ਪਈ ਜਾਣ ਡਿਆ ਉੱਡ ਉੱਡ ਕੇ। ਕਹਿੰਦਾ ਤੁਸੀਂ ਮਾਫੀਆਂ ਮੰਗੋਗੇ ਮੇਰੇ ਕੋਲ। ਇਹੀ ਇੱਕ ਤੇ ਸਾਡੀਆਂ ਲੱਤਾਂ ਤੋੜਦੀ ਆ, ਮੇਰੇ ਲੱਤ ਵੀ ਤੋੜਦੀ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਕੋ?
ਪ੍ਰਸ਼ਾਸਨ ਕੋਲ ਕਿ ਸਾਡਾ ਆਹ ਵੇਖੋ ਜੋ ਨੁਕਸਾਨ ਆ ਸਾਡਾ, ਜੋ ਸਾਡਾ ਨੁਕਸਾਨ ਹੈ, ਜੋ ਸਾਡਾ ਇਲਾਜ ਉਹ ਸਾਡਾ ਕੀਤਾ ਜਾਵੇ। ਹੋਰ ਸਾਡੇ ਕੋਲ ਪ੍ਰਸ਼ਾਸਨ ਕੋਲ ਸਾਡੀ ਕੋਈ ਮੰਗ ਨਹੀਂ।
ਆਉਣੇ ਆ ਸਿੱਧੇ ਟਰੈਕਟਰ ਲੈ ਕੇ, ਇੱਕ ਮੁਲਾਜ਼ਮ ਬੰਦਾ ਆਇਆ ਵਾ, ਦਾਰੂ ਪੀਤੀ ਆ। ਮੰਨ ਲਓ ਦਾਰੂ ਪੀ ਕੇ ਇਦਾਂ ਜੇ ਹੋਰ ਕਿਸੇ ਚ ਵੱਜ ਜਾਂਦਾ, ਨੁਕਸਾਨ ਹੋ ਜਾਂਦਾ, ਫੇਰ ਕੌਣ ਹੀ ਵਾਲੀ ਵਾਰਸ? ਅਸੀਂ ਪ੍ਰਸ਼ਾਸਨ ਕੋਲ ਇਹੋ ਮੰਗ ਮੰਗਦੇ ਆ ਵੀ ਸਾਡੇ ਬੰਦੇ ਦੀ ਆ ਵੇਖੋ ਲੱਤ ਟੁੱਟ ਗਈ ਆ, ਇਹ ਕੌਣ ਸਾਫ਼ ਕਰੂਗਾ? ਉਹ ਤਾਂ ਵਿਚਾਰਾ ਅੱਗੇ ਹੈਂਡੀਕੈਪ ਆ।
ਉਹ ਕਿਤੇ ਤੇ ਗੱਡੀ ਤੇ ਸੀ?
ਉਹ ਗੱਡੀ ਤੇ ਆ ਭਾਜੀ, ਗੱਡੀ ਤੇ ਉੱਤਾ। ਵੈਸੇ ਸਾਨੂੰ ਉਹ ਸਾਡੀ ਬੇਇੱਜ਼ਤੀ ਕਰਨ ਡਿਆ, ਕਹਿੰਦਾ ਤੁਸੀਂ ਅੰਨੇ ਜੇ, ਫਲਾਣਾ ਢੀਂਗ ਆ। ਮੰਨ ਲਓ ਸਾਡੇ ਕੋਲ ਨੁਕਸਾਨ ਹੋ ਜਾਂਦਾ, ਫੇਰ ਕੌਣ ਜ਼ਿੰਮੇਵਾਰ? ਹੁਣ ਤੇ ਚਲੋ ਸਾਡੇ ਲੱਗ ਗਈਆਂ, ਇਹਨੇ ਲਿਆ ਕੇ ਸਾਈਡ ਮਾਰਤੀ।
ਹਾਂ, ਸਵਰਾਜ ਸਿੰਘ।
ਚੰਗਾ ਨਹੀਂ ਕਿਸੇ ਕਿਹਾ, ਇਹਨਾਂ ਨੇ ਗੱਡੀ ਉੱਥੋਂ ਨਹੀਂ ਘੁਮਾ ਨੰਬਰ, ਮੈਂ ਵੀ ਅੰਮ੍ਰਿਤਸਰ ਜਾਂਦਾ ਨੰਬਰ ਵੇਖ ਲਓ ਯਾਰ।
ਸੁਖਰਾਜ ਸਿੰਘ ਕਿੱਥੇ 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 ਡਿਊਟੀ ਕਰਦੇ ਹੋ?
ਗਲਤੀ ਨਹੀਂ ਕੋਈ। ਸ਼ਰਾਬ ਨੇ ਰੱਜੀ ਟੱਚ ਹੋ ਗਈ ਗੱਡੀ।
ਕਿੱਥੇ ਡਿਊਟੀ ਕਰਦੇ ਹੋ?
ਆਪਣੀ ਗੱਡੀ ਖਲਾਰਤੀ ਉਸ ਵੇਲੇ ਮੈਂ ਖਲਾਰਤੀ ਆ।
ਡਿਊਟੀ ਕਿੱਥੇ ਹੈ ਤੁਹਾਡੀ?
ਮੇਰੀ ਦੂਜੀ ਚੌਂਕੀ ਆ।
ਹੈਂ?
ਚੌਂਕੀ ਪੁਰਸ਼ੀ ਵਾਲੀ ਲੱਗੇ ਭਾਜੀ। ਹਾਂ, ਤੇ ਮੈਂ ਗੱਡੀ ਖਲਾਰਤੀ, ਮੈਂ ਬਈ ਕੀ ਗੱਲ ਹੋਈ ਆ? ਮੈਂ ਖਲਾਰ ਕੇ ਦੁੱਖ ਸੁੱਖ ਮੈਂ ਚਾਹੁੰਦਾ ਤੇ ਮੈਂ ਆਪਣੀ ਗੱਡੀ ਭਜਾ ਦਾਂ, ਕਿਉਂ ਭਜਾਵਾਂ?
ਨਹੀਂ, ਅੰਮ੍ਰਿਤਸਰ।
ਮੈਂ ਸੱਜਣਿਆ, ਲੋਕਾਂ ਦੇ ਭਲਾ ਕਰਦੇ ਅਸੀਂ ਭਲਾ ਕਰਨਾ ਕਰਦੇ ਰਹੇ ਹਾਂ ਤੇ ਵੀ ਗੱਡੀ ਖਿਲਾਰੀ ਆ, ਖਿਲਾਰੀ ਆ ਤੇ ਬਈ ਕੀ ਗੱਲ ਭਲਾ ਕਰਦੇ ਨੇ।
ਐ ਗਾਲਾਂ ਵੀ ਕੱਢੀਆਂ ਬੰਦੇ ਨੂੰ। ਇਹਦੇ ਬੈਟ ਨੰਬਰ ਨੋਟ ਕਰ ਲਓ ਨਾ।
ਇੱਕ ਮਿੰਟ,
SMZ Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।
ਵਿਸ਼ਵ ਪ੍ਰਸਿੱਧ ਨੰਬਰ 1, 35 ਸਾਲਾਂ ਦਾ ਵਿਸ਼ਾਲ ਅਨੁਭਵ, ਵਸ਼ੀਕਰਨ ਸਪੈਸ਼ਲਿਸਟ ਬਾਬਾ ਕਾਲੀਨਾਥ ਜੀ। ਜੋ ਕਹਿੰਦੇ ਨੇ ਉਹ ਕਰਕੇ ਵਿਖਾਉਂਦੇ ਨੇ। ਵਿਆਹ ਦੇ ਵਿੱਚ ਰੁਕਾਵਟ, ਵਿਦੇਸ਼ ਯਾਤਰਾ, ਵੀਜ਼ਾ ਵਿੱਚ ਦੇਰੀ, ਪਿਆਰ ਵਿੱਚ ਧੋਖਾ, ਵਪਾਰ ਦੇ ਵਿੱਚ ਘਾਟਾ, ਪ੍ਰੇਮ ਕਹਿਣੇ ਤੋਂ ਬਾਹਰ, ਤਲਾਕ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਸੰਤਾਨਹੀਨਤਾ, ਲਾਟਰੀ ਸੱਟਾ ਨੰਬਰ, ਹਰ ਥਾਂ ਤੋਂ ਨਿਰਾਸ਼, ਇੱਕ ਵਾਰ ਜ਼ਰੂਰ ਕਾਲ ਕਰੋ। ਮੇਰੇ ਤੋਂ ਪਹਿਲਾਂ ਕੰਮ ਕਰਨ ਵਾਲੇ ਨੂੰ 1 ਕਰੋੜ ਦਾ ਇਨਾਮ, ਹਰ ਸਮੱਸਿਆ ਦਾ 1000% ਗਾਰੰਟਡ ਸਮਾਧਾਨ।